ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਲਓ ਜੀ, ਬਹੁਤੇ ਭਰਾ ਕਹਿੰਦੇ ਆ ਵੀ ਡਾਕਟਰ ਗੋਪੀ ਦਾ ਕੱਟਾ ਪਾਲਿਆ ਜਾਂ ਨਾ ਪਾਲਿਆ। ਆਹ ਲਓ ਜੀ, Gopi one ਦਾ ਮੇਲ ਕਾਫ, ਇਹਨੂੰ ਤਿਆਰ ਕਰਾਂਗੇ ਦੋਸਤੋ, ਗੋਪੀ ਦੀਆਂ ਘਾਟਾਂ ਪੂਰੀਆਂ ਕਰੂਗਾ। ਤੇ ਬਾਕੀ ਟੈਸਟੀਕਲ ਦੀ ਬਣਤਰ ਤੁਸੀਂ ਜੰਮਦੇ ਦੀ ਦੇਖ ਲਓ ਵੀ ਕੀ ਆ। ਜੰਮਦੇ ਦੇ ਟੈਸਟੀਕਲ ਬਿਲਕੁਲ ਸਿੱਧੇ ਆ, ਠੀਕ ਹੈ। ਚੱਲ ਓਏ, ਗੱਲ ਕਰ ਲੱਤ ਓਏ। ਲਓ ਜੀ, ਬਿਲਕੁਲ ਸਿੱਧੇ ਟੈਸਟੀਕਲ ਆ ਤੇ ਪੂਛ ਜੈਡ ਬਲੈਕ ਆ ਤੇ ਲੱਤਾਂ ਬਿਲਕੁਲ ਮਜ਼ਬੂਤ ਆ। ਤੇ ਰਾਤ ਦੋਸਤੋ ਇਹਦਾ ਜਨਮ ਹੋਇਆਗਾ
ਗਿਆਰਾਂ ਵਜੇ ਸੂਈ ਸੀ ਰਾਤ ਨੂੰ।
ਤੇ ਤਾਹਾਂ ਨੂੰ ਗੋਪੀ ਵਾਂਗੂ ਨੱਕ ਚੱਕਮਾ, ਠੀਕ ਆ। ਤੇ ਬਹੁਤ ਵਧੀਆ ਕੱਟਾ ਬਣਨਾ। ਤੇ ਮਾਂ ਇਹਦੀ ਕੋਹੇਨੂਰ ਦੀ, ਐਲ ਡੀ ਐਫ ਵਾਲਿਆਂ ਦੀ, ਇਹ ਖੜੀ ਆ ਤੁਹਾਡੇ ਸਾਹਮਣੇ ਦੋਸਤੋ। ਚਵਾਈ ਵੀ ਕਰਾਵਾਂਗੇ ਇਹਦੀ, ਕੀ ਕਰੂਗੀ ਕੀ ਨਹੀਂ ਕਰੂਗੀ। ਤੇ ਬਾਕੀ ਇੱਕ ਗਲਤੀ ਕਰ ਲਈ ਇਹਨਾਂ ਨੇ, ਤੁਸੀਂ ਨਹੀਂ ਸੌਣਾ, ਕਿਸੇ ਨੇ ਸੌਂਗੇ, ਮੱਝ ਜੇਰ ਸਾਰੀ ਉਹ ਖਾ ਗਈ, ਠੀਕ ਆ। ਤੇ ਉਹਦਾ ਕੁਛ ਫਰਕ ਤਾਂ ਪੈਣਾ ਹੀ ਆ, ਠੀਕ ਹੈ ਨਾ। ਇਹ ਮੱਝ ਦੀ ਝੋਟੀ ਆ ਤੇ ਆ ਇਹਦੀ ਮੰਨ ਲਓ ਦਾਦੀ ਆ, ਆ ਖੜੀ ਆ ਇੱਧਰ, ਇਹ ਯੁਵਰਾਜ ਬੁੱਲ ਦੀ ਆ, ਠੀਕ ਆ। ਇਹਨੇ ਵੀ ਬਹੁਤ ਸੋਹਣਾ ਦੁੱਧ ਕੱਢਿਆ ਦੋਸਤੋ। ਤਾਂ ਜਿਹੜੀ ਲਾਈਨ ਆ, ਲਾਈਨ ਬਹੁਤ ਵਧੀਆ ਸਾਰੀ ਦੀ ਸਾਰੀ, ਠੀਕ ਆ ਨਾ। ਕਿਉਂਕਿ ਇਹਦੀ ਮਾਂ ਦਾ ਦੁੱਧ ਕਿੰਨਾ ਸੀ ਯੁਵਰਾਜ ਵਾਲੀ ਦੀ ਦਾ?
ਉਹਦਾ ਵੀ ਬਾਰਾਂ ਵੀਹ ਕਿਲੋ ਜੀ।
ਅਠਾਰਾਂ ਵੀਹ ਕਿਲੋ ਮਾਂ ਦਾ ਦੁੱਧ ਸੀਗਾ ਜੀ।
ਇਹ ਸਰਕਾਰੀ ਸਮਾਨ ਦੇ
ਗਾਹਾਂ ਕੋਹੇਨੂਰ ਵਾਲੀ ਦੀ ਮਾਂ ਦਾ ਦੁੱਧ ਹੈਗਾ, ਗਾਹਾਂ ਕੋਹੇਨੂਰ ਵਾਲੀ ਦਾ ਦੁੱਧ ਹੈਗਾ, ਠੀਕ ਹੈ ਨਾ। ਤੇ ਅਗਲੀ ਥਾਂ ਤੇ ਆ ਗਿਆ Gopi one. Gopi one ਦੀਆਂ ਝੋਟੀਆਂ ਤੁਸੀਂ ਦੁੱਧ ਦਿੰਦੀਆਂ ਤੁਹਾਡੇ ਸਾਹਮਣੇ ਆ ਸਾਰਿਆਂ ਦੇ। ਤੇ ਇਹ ਉਹਦਾ ਆ ਗਿਆ ਮੇਲ ਕਾਫ। ਤਾਂ ਬਾਈ ਰਮਨ ਕੋਲੇ ਆ ਪਿੰਡ ਕਲਾਰਾਂ। ਤਾਂ ਇਹਨੂੰ ਪਾਲਣਗੇ ਦੋਸਤੋ, ਵਧੀਆ ਕੱਟਾ ਬਣੂਗਾ। ਆਉਣ ਵਾਲੇ ਦੋ ਸਾਲਾਂ 'ਚ ਤੁਹਾਨੂੰ ਇਸ ਕੱਟੇ ਦਾ ਸੀਮਨ ਅਵੇਲੇਬਲ ਹੋ ਜਾਣਾਗਾ, ਠੀਕ ਹੈ ਨਾ। ਓਨਾ ਚਿਰ ਗੋਪੀ ਚੱਲੂਗਾ, ਗੋਪੀ ਤੋਂ ਬਾਅਦ ਇਹਨੇ ਚੱਲ ਪੈਣਾ। ਪਿੱਠ ਪੁੜੇ ਦੇ ਤੇ ਢਾਂਚੇ ਦੀ ਬਣਤਰ ਦੇਖੋ ਦੋਸਤੋ ਕਿੰਨੀ ਘੈਂਟ ਆ। ਤਾਂ ਬਿਲਕੁਲ ਚੱਕਵੇਂ ਪੁੜੇ ਦਾ ਆਪਦੇ ਪਿਓ ਵਰਗਾ, ਤੇ ਵਿੱਚ ਕੋਹੇਨੂਰ ਲਾਈਨ ਰਲ ਗਈ ਤਾਂ ਸੋਨੇ ਤੇ ਸੁਹਾਗਾ ਹੋ ਜਾਣਾ ਦੋਸਤੋ। ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰੇ ਭਰਾਵਾਂ ਤੱਕ ਪਹੁੰਚ ਜੇ। ਤਾਂ ਜੈਡ ਬਲੈਕ ਬੱਚਾ ਗੋਪੀ ਵਨ ਦਾ।
ਮੈਂ ਉਹਦੀ ਭੈਣ ਵੀ ਆ ਜਾਊ ਦੁੱਧ ਤੇ।
ਹਾਂ, ਉਦੋਂ ਨੂੰ ਇਹਦੀ ਭੈਣ ਨੇ ਵੀ ਦੁੱਧ ਤੇ ਆ ਜਾਣਾ, ਉਹਦਾ ਵੀ ਪਤਾ ਲੱਗ ਜੂ ਕੀ ਕਰਦੀ ਆ। ਇਹ ਚੋਂ ਕੋਹੇਨੂਰ ਵਾਲੀ ਚੋਂ ਕਿਹੜੀ ਆਈ ਹੋਈ ਆ ਕੱਟੀ? ਅਭਿਮਨੂ ਵਾਲੀ ਹੈ ਨਾ?
ਇੱਕ ਤਾਂ ਤਿੰਨ ਸੌ ਚੁਰੰਜਾ ਦੀ ਹੈ, ਇੱਕ ਅਭਿਮਨਿਊ ਵਾਲੀ।
ਹਾਂ, ਇੱਕ ਅਭਿਮਨੂ ਦੀ ਆ। ਇਹ ਐਤਕੀ ਤੀਜੀ ਤੀਜੇ ਸੂਏ ਆ, ਤੀਜੇ ਸੂਏ ਦਾ ਇਹ ਬੱਚਾ ਗਾ ਦੋਸਤੋ।
ਤੀਜੇ ਸੂਏ ਸੂਈ।
ਦੋ ਕੱਟੀਆਂ ਦਿੱਤੀਆਂ ਇਹ ਮੱਝ ਨੇ, ਤਾਂ ਇਸ ਵਾਰ ਕੱਟਾ ਆਇਆਗਾ ਗੋਪੀ ਵਨ ਦਾ। ਧੰਨਵਾਦ ਆ ਜੀ ਸਾਰੇ ਭਰਾਵਾਂ ਦਾ, ਸ਼ੇਅਰ ਜ਼ਰੂਰ ਕਰ ਦਿਓ। ਤੇਰਾ ਨੰਬਰ ਕਿੰਨਾ ਰਮਨ?
ਅਠਾਨਵੇਂ ਇੱਕ ਸਤਵੰਜਾ
ਅਠਾਨਵੇਂ ਇੱਕ ਸਤਵੰਜਾ ਅਠੱਤਰ ਦੋ ਸੌ, ਇਹ ਬਾਈ ਦਾ ਨੰਬਰ ਹੈ, ਇਹਦੇ ਨਾਲ ਗੱਲ ਕਰ ਸਕਦੇ ਹੋ।
ਅਠੱਤਰ ਦੋ।
ਤੇ ਧੰਨਵਾਦ ਆ ਸਾਰੇ ਭਰਾਵਾਂ ਦਾ।